ਮੇਰਾ ਖਿਆਲ ਹੈ ਸਭ ਤੋਂ ਜ਼ਿਆਦਾ ਇਸ ਵੇਲੇ ਮੀਡੀਆ ਦੀ ਦਿਲਚਸਪੀ ਇਸੇ ਹਲਕੇ ਵੱਲ ਹੈ ਔਰ ਉਹਦਾ ਕਾਰਨ ਇਹੋ ਹੀ ਆ ਕਿ ਇਹ ਇੱਕ ਤੇ panthic ਹਲਕਾ ਮੰਨਿਆ ਜਾਂਦਾ ਵਾ ਔਰ ਇਸ ਵੇਲੇ ਮਾਹੌਲ ਇਹ ਬਣਿਆ ਹੋਇਆ ਮੁਲਕ ਦੇ ਵਿੱਚ, ਕੇਂਦਰ ਸਰਕਾਰ ਵੀ ਕਹਿ ਰਹੀ ਆ, ਬਹੁਤ ਸਾਰੇ ਪੰਜਾਬ ਦੇ ਲੋਕ ਵੀ ਕਹਿੰਦੇ ਆ, ਮੁਲਕ ਦੇ ਲੋਕ ਵੀ ਕਹਿੰਦੇ ਆ ਕਿ ਬਾਹਰਲੇ ਮੁਲਕਾਂ ਦੇ ਵਿੱਚ, ਅਮਰੀਕਾ ਹੋਵੇ, ਕੈਨੇਡਾ ਹੋਵੇ, ਯੂਕੇ ਹੋਵੇ, ਆਸਟ੍ਰੇਲੀਆ ਹੋਵੇ, ਉੱਥੇ ਖਾਲਿਸਤਾਨ ਦੀ ਗੱਲ ਕਦੀ ਕਦੀ ਸੁਣਨ ਨੂੰ ਮਿਲਦੀ ਆ, ਰੈਫਰੈਂਡਮ ਵੀ ਹੋ ਰਹੇ ਆ, ਖਾਲਿਸਤਾਨ ਰੈਫਰੈਂਡਮ ਵੀ ਹੋ ਰਿਹਾ, ਲੇਕਿਨ ਪੰਜਾਬ ਦੇ ਵਿੱਚ ਕੋਈ ਇਹੋ ਜਿਹਾ ਮਾਹੌਲ ਹੈ ਨਹੀਂ। ਪੰਜਾਬ ਦੇ ਵਿੱਚ ਅਮਨ ਸ਼ਾਂਤੀ ਆ ਔਰ ਲੋਕ ਖਾਲਿਸਤਾਨ ਦੀ ਗੱਲ ਨਹੀਂ ਕਰ ਰਹੇ, ਨਾ ਹੀ ਇੱਥੇ ਕੋਈ ਖਾਲਿਸਤਾਨ ਦੇ ਹੱਕ ਦੇ ਵਿੱਚ ਲੋਕ ਨੇ। ਸੋ ਉੱਥੇ ਜਦੋਂ ਗੱਲ ਆਉਂਦੀ ਆ ਵੀ ਉੱਥੇ ਅੰਮ੍ਰਿਤਪਾਲ ਖੜ੍ਹੇ ਹੋਏ ਆ ਔਰ ਅੰਮ੍ਰਿਤਪਾਲ ਉਹ ਸੀ ਜੋ ਸਿੱਖ ਨੇਸ਼ਨ ਦੀ ਜਾਂ ਵੱਖਵਾਦ ਦੀ ਗੱਲ ਕਰਦਾ ਸੀ, ਸਿੱਖਾਂ ਦੇ ਹੱਕਾਂ ਦੀ ਗੱਲ ਕਰਦਾ ਸੀ, ਤੇ ਉਹਨੂੰ ਫਿਰ ਵੋਟ ਕਿਵੇਂ ਪਊਗੀ? ਇਹ ਇੱਕ ਡਾਈਕੋਟਮੀ ਵੀ ਹੈ ਇੱਕ, ਔਰ ਵਾਕਈ ਇਹ ਡਾਈਕੋਟਮੀ ਬਹੁਤੇ ਲੋਕਾਂ ਨੂੰ ਸਮਝ ਨਹੀਂ ਆਉਂਦੀ, ਲੇਕਿਨ ਜਿਹੜੇ ਅਸੀਂ ਪੰਜਾਬ 'ਚ ਰਹਿੰਦੇ ਰਹੇ ਹਾਂ, 40-45 ਸਾਲ ਪੰਜਾਬ ਦੇ ਵਿੱਚ ਮੈਂ ਪੱਤਰਕਾਰੀ ਕੀਤੀ ਆ, ਸਾਨੂੰ ਇਹ ਗੱਲ ਕਾਫੀ ਹੱਦ ਤੱਕ ਸਮਝ ਆਉਂਦੀ ਆ ਕਿ ਲੋਕੀ ਜਦੋਂ ਬੀਬੀ ਪਰਮਜੀਤ ਖਾਲੜਾ ਨੂੰ ਜਾਂ ਪਿਛਲੀ ਵਾਰੀ 2000 ਜਦੋਂ ਬਾਈ ਇਲੈਕਸ਼ਨ ਹੋਈ ਆ ਸੰਗਰੂਰ ਦੇ ਵਿੱਚ ਸਿਮਰਨਜੀਤ ਮਾਨ ਨੂੰ ਜਦੋਂ ਜਿਤਾਇਆ, ਇਹ ਨਹੀਂ ਕਿ ਸਿਮਰਨਜੀਤ ਮਾਨ ਹਾਲੀ ਖੁੱਲ੍ਹ ਕੇ ਗੱਲ ਕਰਦੇ ਆ ਖਾਲਿਸਤਾਨ ਦੀ, ਇਹਦਾ ਇਹ ਮਤਲਬ ਨਹੀਂ ਕਿ ਲੋਕੀ ਖਾਲਿਸਤਾਨ ਦੇ ਹੱਕ ਦੇ ਵਿੱਚ ਨੇ। ਜਾਂ ਜਦੋਂ ਬੀਬੀ ਪਰਮਜੀਤ ਕੌਰ ਖਾਲੜਾ ਨੂੰ 2.25 ਲੱਖ ਵੋਟ ਮਿਲੀ ਤੇ ਇਹ ਮਤਲਬ ਨਹੀਂ ਕਿ 9 ਲੱਖ ਦੇ ਵਿੱਚੋਂ ਜਾਂ ਜਿੰਨੀ ਵੀ ਟੋਟਲ ਵੋਟ ਹੈ ਉਹਦੇ ਵਿੱਚੋਂ 2 ਲੱਖ ਵੋਟਰ ਜਿਹੜਾ ਉਹ ਖਾਲਿਸਤਾਨ ਦਾ ਹਮਾਇਤੀ ਹੈ। ਉਹ ਬੇਸਿਕਲੀ ਉਹਦਾ ਇਹ ਮਤਲਬ ਹੁੰਦਾ ਵਾ ਕਿ ਇਹ ਲੋਕੀ ਜਿਹੜੇ ਨੇ ਇਹ ਹਮਦਰਦੀ ਦੀ ਵੋਟ ਪਾਉਂਦੇ ਆ, ਜਿਨ੍ਹਾਂ ਲੋਕਾਂ ਨਾਲ ਧੱਕਾ ਹੁੰਦਾ ਵਾ, ਜਿਹੜੇ ਲੋਕਾਂ ਨੇ ਕੁਰਬਾਨੀ ਕੀਤੀ ਆ। ਸਿਮਰਨਜੀਤ ਮਾਨ ਦੀ ਲੋਕੀ ਕੁਰਬਾਨੀ ਮੰਨਦੇ ਆ ਵੀ ਉਹਨੇ ਆਪਣੀ ਨੌਕਰੀ ਛੱਡੀ, ਕਿਸੇ ਗੱਲ 'ਤੇ ਉਹ ਖੜ੍ਹੇ ਰਹੇ, ਕੁਝ ਮਸਲਿਆਂ ਨੂੰ ਉਹਨਾਂ ਨੇ ਚੁੱਕਿਆ, ਬਾਅਦ ਦੇ ਵਿੱਚ ਉਹਨਾਂ ਨੇ ਉਹ ਜਿਹੜਾ ਉਹਨਾਂ ਨੂੰ ਫਾਇਦਾ ਮਿਲਣਾ ਸੀ ਉਹਦਾ ਫਾਇਦਾ ਨਹੀਂ ਲੈ ਸਕੇ, ਉਹ ਹੋਰ ਗੱਲ ਸੀ। ਲੇਕਿਨ ਇਸੇ ਤਰ੍ਹਾਂ ਬੀਬੀ ਪਰਮਜੀਤ ਖਾਲੜਾ ਨੂੰ ਜੋ ਉਹਨਾਂ ਦੇ ਹਸਬੈਂਡ ਨੇ ਕੀਤਾ, ਜਸਵੰਤ ਸਿੰਘ ਖਾਲੜਾ ਦੀ ਜੋ ਦੇਣ ਆ, ਜੋ ਕੁਰਬਾਨੀ ਆ, ਉਹਦਾ ਸਿਹਰਾ ਜਿਹੜਾ ਵਾ, ਜਾਂ ਸਿਹਰਾ ਤਾਂ ਸ਼ਾਇਦ ਵਰਡ ਇਸ ਕੇਸ ਦੇ ਵਿੱਚ ਸਹੀ ਨਹੀਂ, ਲੇਕਿਨ ਉਹਦੀ ਹਮਦਰਦੀ ਜ਼ਰੂਰ ਬੀਬੀ ਪਰਮਜੀਤ ਖਾਲੜਾ ਨੂੰ ਪਿਛਲੀ ਵਾਰੀ ਵੀ ਮਿਲੀ ਔਰ ਹੁਣ ਵੀ ਜਦੋਂ ਉਹ ਪਰਮਜੀਤ ਕੌਰ ਖਾਲੜਾ ਇਸ ਵੇਲੇ ਅੰਮ੍ਰਿਤਪਾਲ ਦੇ ਨਾਲ ਜਾਂ ਉਹਦੇ ਪਰਿਵਾਰ ਦੇ ਨਾਲ ਕੈਂਪੇਨਿੰਗ ਕਰਦੇ ਆ ਤੇ ਉਹਦਾ ਵੀ ਫਾਇਦਾ ਅੰਮ੍ਰਿਤਪਾਲ ਨੂੰ ਇਸ ਵੇਲੇ ਮਿਲ ਸਕਦਾ। ਸੋ ਇਹ ਬੇਸਿਕਲੀ ਹਮਦਰਦੀ ਦੀ ਵੋਟ ਆ ਵੀ ਉਹ ਬੰਦੇ ਨਾਲ ਧੱਕਾ ਕੀਤਾ ਕਰ ਰਹੀ ਆ। ਸੋ ਕਦੀ ਵੀ ਜਦੋਂ ਕੋਈ ਬੰਦਾ ਗਲਤੀ ਕਰਦਾ ਵਾ ਉਹਨੂੰ ਸਜ਼ਾ ਜ਼ਰੂਰ ਦਿਓ, ਲੇਕਿਨ ਉਹ ਸਜ਼ਾ ਜਿਹੜੀ ਆ ਉਹ ਜਿੰਨੀ ਕੁ ਉਹਨੂੰ ਬਣਦੀ ਆ ਉਨੀ ਕੁ ਸਜ਼ਾ ਮਿਲਣੀ ਚਾਹੀਦੀ ਹੈ। ਇਹ ਨਹੀਂ ਕਿ ਤੁਸੀਂ ਸਜ਼ਾ ਦੇਣ ਦੀ ਬਜਾਏ ਤੁਸੀਂ ਉਹ ਬੰਦੇ ਨੂੰ ਲਗਾਤਾਰ ਹਮੇਸ਼ਾ ਵਾਸਤੇ ਹੀ ਇੱਕ ਫਾਹੇ ਟੰਗ ਛੱਡੋ। ਔਰ ਜਿਹੜਾ ਉਹਨੂੰ ਜੇ ਉਹਨੂੰ NSA ਥੱਲੇ ਡਿਟੇਨ ਵੀ ਕਰਨਾ ਸੀ ਤੇ ਸ਼ਾਇਦ ਲੋਕੀ ਕਹਿੰਦੇ ਆ ਕਿ ਉਹ ਪੰਜਾਬ ਦੇ ਕਿਸੇ ਜੇਲ੍ਹ ਦੇ ਵਿੱਚ ਜਾਂ ਹਰਿਆਣੇ 'ਚ ਜਾਂ ਰਾਜਸਥਾਨ 'ਚ ਜਾਂ ਹਿਮਾਚਲ 'ਚ ਕਿਸੇ ਥਾਂ 'ਤੇ ਉਹਨੂੰ ਰੱਖਿਆ ਜਾ ਸਕਦਾ ਸੀ। ਉਹਨੂੰ ਅਸਾਮ ਡਿਬਰੂਗੜ੍ਹ ਭੇਜਣ ਦਾ ਕੀ ਫਾਇਦਾ? ਕੀ ਇਹਦਾ ਇਹ ਕਿਉਂ ਕੀਤਾ ਗਿਆ? ਤਾਂ ਕਿ ਪਰਿਵਾਰ ਉਹਨਾਂ ਨਾਲ ਮਿਲ ਸਕੇ।
ਸੋ ਇਸ ਕਰਕੇ ਉਹਨੂੰ ਪਰਿਵਾਰ ਨੂੰ ਪੀਨਲਾਈਜ਼ ਕਰਨ ਦੀ ਇਹ ਕੋਸ਼ਿਸ਼ ਸੀ। ਸੋ ਇਸ ਕਰਕੇ ਲੋਕੀ ਜਿਹੜੇ ਨੇ ਉਹ ਹਮਦਰਦੀ ਦੀ ਵੋਟ, ਜੇ ਉਹਨੂੰ ਚੰਗੀ ਵੋਟ ਮਿਲੀ, ਮੈਂ ਨਹੀਂ ਕਹਿ ਰਿਹਾ ਕਿ ਉਹ ਜਿੱਤ ਸਕਦਾ ਵਾ, ਜਿੱਤ ਰਿਹਾ ਵਾ, ਇਹ ਤੇ ਸ਼ਾਇਦ ਲੋਕੀ ਪਹਿਲੀ ਤਰੀਕ ਨੂੰ ਜੋ ਵੋਟ ਪਾਉਣਗੇ ਉਦੋਂ ਫੈਸਲਾ ਕਰਨਗੇ ਔਰ 4 ਤਰੀਕ ਨੂੰ ਨਤੀਜਾ ਨਿਕਲੂਗਾ, ਉਦੋਂ ਪਤਾ ਲੱਗੂਗਾ। ਲੇਕਿਨ ਜੇ ਉਹਨੂੰ ਚੰਗੀ ਵੋਟ ਮਿਲੀ, ਜਿਵੇਂ ਬੀਬੀ ਪਰਮਜੀਤ ਖਾਲੜਾ ਨੂੰ ਪਿਛਲੇ ਵਾਰੀ 2.25 ਲੱਖ ਵੋਟ ਮਿਲੀ ਆ, ਤੇ ਸ਼ਾਇਦ ਇਹ ਵੱਡਾ ਕਾਰਨ ਹੋਵੇਗਾ। ਬਾਕੀ ਮੈਂ ਫਿਰ ਦੱਸ ਦਵਾਂ ਕਿ ਪੰਜ ਤਰਫਾ ਮੁਕਾਬਲਾ ਵਾ। ਅਕਾਲੀ ਦਲ ਵੱਲੋਂ ਹਨ ਵਿਰਸਾ ਸਿੰਘ ਵਲਟੋਹਾ, ਕਾਂਗਰਸ ਵੱਲੋਂ ਹਨ ਕੁਲਬੀਰ ਸਿੰਘ ਜ਼ੀਰਾ, ਆਪ ਵੱਲੋਂ ਹਨ ਲਾਲਜੀਤ ਸਿੰਘ ਭੁੱਲਰ, ਬੀਜੇਪੀ ਵੱਲੋਂ ਹਨ ਮਨਜੀਤ ਸਿੰਘ ਮੰਨਾ ਮੀਆਂਵਿੰਡ ਔਰ ਬਾਕੀ ਟੋਟਲ 30 ਕੈਂਡੀਡੇਟ ਹੈ ਜਿਹੜੇ ਇਸ ਵੇਲੇ ਖੜ੍ਹੇ ਆ। ਲੇਕਿਨ ਮੁੱਖ ਮੁਕਾਬਲਾ ਜਿਹੜਾ ਵਾ ਇਹ ਪੰਜਾਂ ਦੇ ਵਿੱਚ ਹੀ ਹੈ, ਜਿਹਦੇ 'ਚ ਅੰਮ੍ਰਿਤਪਾਲ ਸਿੰਘ ਵੀ ਸ਼ਾਮਿਲ ਹੈ। ਹੁਣ ਆਪਾਂ ਸੋਮਵਾਰ ਨੂੰ ਮਿਲਾਂਗੇ। ਅਗਲੇ ਹਫਤੇ ਫਿਰ ਸੋਮਵਾਰ ਤੋਂ ਸ਼ੁੱਕਰਵਾਰ ਤੱਕ ਹੈਲੋ ਪੰਜਾਬ ਸ਼ੋਅ ਜਿਹੜਾ ਵਾ ਤੁਹਾਡੀ ਖਿਦਮਤ ਦੇ ਵਿੱਚ ਦੁਬਾਰਾ ਪੇਸ਼ ਕਰਾਂਗੇ। 7 ਤੋਂ 8 ਵਜੇ ਸ਼ੋਅ ਹੁੰਦਾ ਫੇਸਬੁੱਕ ਤੇ YouTube ਦੇ ਉੱਪਰ। ਸੋ ਅਗਲੇ ਹਫਤੇ ਸੋਮਵਾਰ ਨੂੰ 7 ਵਜੇ ਸ਼ਾਮ ਨੂੰ ਮੇਰੇ ਨਾਲ ਜੁੜਨਾ ਨਾ ਭੁੱਲਿਓ। ਉਦੋਂ ਤੱਕ ਲਈ ਮੈਨੂੰ ਦਿਓ ਇਜਾਜ਼ਤ। ਨਮਸਕਾਰ, ਸਤਿ ਸ਼੍ਰੀ ਅਕਾਲ, ਖੁਦਾ ਹਾਫਿਜ਼।